ਹੁਣ ਅਸੀਂ ਕਿੰਨੀਆਂ ਥਾਵਾਂ ਤੇ ਵੇਖਦੇ ਹੀ ਆ ਨਾ, ਪਹਿਲਾਂ ਲੋਕ ਕੁਝ ਹੋਰ ਕਹਿੰਦੇ ਆ ਤੇ ਮੁੜ ਕੇ ਹੋਰ ਹੋ ਜਾਂਦੇ ਆ।
ਚਲੋ ਭੈਣ ਜੀ, ਗਾੜੀ ਤੇ ਨਾ ਧੀ ਭੈਣ ਦੀ ਆਪਣੀ ਕਿਸਮਤ ਹੁੰਦੀ ਆ, ਜੋ ਉਹਦੇ ਕਰਮਾਂ 'ਚ ਹੋਊਗਾ ਉਹਨੂੰ ਮਿਲ ਜੂਗਾ।
ਨਾਲੇ ਜਿੱਦਾਂ ਤੂੰ ਕਹਿਣ ਡਈ ਆ ਵੀ ਉਹ ਆਪੇ ਪੜ੍ਹਾ ਲੈਣਗੇ, ਨੌਕਰੀ ਲਵਾ ਲੈਣਗੇ, ਇਹ ਨਾ ਘੱਟ ਹੀ ਚਾਂਸ ਇਹ ਮੁੜ ਕੇ ਮਿਲਦੇ ਆ।
ਲੈ।
ਪਰ ਇਹ ਆ ਵੀ ਮੰਮੀ ਨੂੰ ਨੀ ਪਤਾ ਲੱਗਣ ਦਿੱਤਾ ਹੈਗਾ।
ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਉੱਥੇ ਤੇਰੀ ਗੁੱਤ ਘੁਮਾ ਦੇਣੀ ਆ।
ਉਹ ਨਹੀਂ ਨਹੀਂ, ਮੈਂ ਤਾਂ।
ਵੀ ਮੈਂ ਚਲੀ ਜਰਾ ਚੱਕੀ ਵਾਲਿਆਂ ਦੇ ਘਰ, ਮਾਤਾ ਪੂਰੀ ਹੋ ਗਈ ਉਹਨਾਂ ਦੀ।
ਅੱਛਾ ਅੱਛਾ, ਆਹੋ ਲੱਗਾ ਸੀ ਮੈਨੂੰ ਵੀ ਪਤਾ। ਤੇ ਚੱਲੀਏ ਅਸੀਂ ਵੀ ਤੁਹਾਡੇ ਨਾਲ?
ਬਸ ਤੁਸੀਂ ਕੀ ਕਰਨਾ ਜਾਂ ਘਰ ਬਹੁਤ ਆਰਾਮ ਨਾਲ, ਐਵੇਂ ਕਿਤੇ ਫਿਰਦੇ ਫੁਰਦੇ ਨਾ ਰਿਹੋ ਹੁਣ।
ਹੋਰ ਕਈ ਚੀਜ਼ਾਂ ਪੁੱਤ ਹੁੰਦੀਆਂ ਲਿਆਉਣ ਦੇਣ ਵਾਲੀਆਂ, ਫਿਰ ਕੁੜੀਆਂ ਭੱਜ ਦੌੜ ਕੇ ਆਪੇ ਕਰ ਲੈਂਦੀਆਂ ਵਾ।
ਹਾਂਜੀ ਹਾਂਜੀ।
ਤਾਇਆ ਜੀ, ਅਸੀਂ ਕਿਉਂ ਝੂਠ ਬੋਲਣ ਡੇ ਆ? ਕੁੜੀ ਵਾਸਤੇ ਬੋਲਣ ਡੇ ਆ ਵੀ ਚੱਲ ਜੋਤ ਚੰਗੇ ਘਰ ਚੱਲ ਜੇ ਤੇ ਚੱਲ ਸੌਖੀ ਰਹੂਗੀ ਆਪਣੇ ਘਰ ਜਾ ਕੇ।
ਆਹੋ, ਇਹ ਤਾਂ ਗੱਲ ਠੀਕ ਆ।
ਤੇ ਬਾਕੀ ਇਹ ਆ ਵੀ ਵਿਆਹ ਤਾਂ ਅਸੀਂ ਛੇਤੀ ਕਰ ਲੈਣਾ ਵਾ। ਜੇ ਕੱਲ ਨੂੰ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਤੁਹਾਨੂੰ ਪਤਾ ਹੀ ਆ ਫਿਰ ਉਹਦੇ ਸੁਭਾਅ ਦਾ।